ਸਤਨਾਮ ਵਾਹਿਗੁਰੂ ਜੀ ਗੁਰੂ ਗਰੀ ਬਣਵਾਜ ਜਿਵੇਂ ਚੰਦਾ ਉਗਵੇ ਸੂਰਜ ਚੜਾ ਹਜ਼ਾਰ ਇਹ ਤੇ ਜਾਣਣਾ ਹੁੰਦਾ ਗੁਰਬਣ ਕੋਰ ਅੰਧਾਰਾ ਰਦਨਾ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸਨੋ ਕਰਮ ਪਰਾਪਤ ਹੋਵੈ ਸੋ ਜਨਨਰਮਲ ਜੀਵੈ ਸੋ ਰਟਾ ਮਹਲਾ ਪੰਜਵਾਂ ਜਾਗ ਸਿਮਰਨ ਹੋਏ ਆਨੰਦਾ ਬਿਨ ਜੈ ਜਨਮ ਮਰਨ ਪੈ ਦੁਖੀ ਚਾਰ ਪਦਾਰਧ ਨਵਨ ਦਪਾਵੈ ਬੋਰਨ ਤ੍ਰਿਸ਼ਨਾ ਭੁਖੀ ਜਾਗ ਸਿਮਰਨ ਹੋਏ ਆਨੰਦਾ ਬੇਨੁਜਾ ਜਨਮ ਮਰਨ ਭੈ ਦੁਖੀ ਚਾਰ ਪਦ ਅਰਦ ਨਵਨਦ ਪਾਵੈ ਬਹਰਨਾ ਕ੍ਰਿਸ਼ਨਾ ਭੁਖੀ ਜਾਂ ਕੋ ਨਾਮ ਲੈਤ ਤੂੰ ਸੁਖੀ ਸਾਜ ਸਾਰ ਸਿਧਿਆਵੋ ਠਾਕੁਰ ਕਾ ਮਨ ਤਾਨਾ ਜੀ ਰਹਿ ਮੁਖੀ ਰਹਾ ਸਾਧ ਪਵ ਹੋਵੈ ਮਨ ਸੀਤਲ ਅਗਨਨਾ ਅੰਤਾਰ ਤੁਖੀ ਗੁਰ ਨਾਨਕ ਕੋ ਪ੍ਰਵੋਦ ਦਿਖਾਇਆ ਜਗਤ ਧਾਲ ਤਰ ਭਵਨ ਰੁਖੀ ਸਾਤ ਪਾਵ ਹੋਵਹਿ ਮਨ ਸੀਤਲ ਅਗਣਨਾ ਅੰਤਰੁ ਤੁਖੀ ਗੁਰ ਨਾਨਕ ਕਾ ਪ੍ਰਭੂ ਦਿਖਾਇਆ ਜਲ ਧਲ ਦਰ ਭਵਨ ਰੁਖੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ